ਸਤ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸਟਾਰ ਜੀ ਨਿਊਜ਼ ਚੈਨਲ ਅਮਰਬਾਈ ਦੇ ਨਾਲ ਹੀਰਾ ਸਿੰਘ ਦੀ ਖਬਰ ਬਹੁਤ ਹੀ ਦੁੱਖ ਦੀ ਗੱਲ ਸੰਤ ਮਾਈਕਲ ਕੈਥੋਲਿਕ ਚਰਚ ਅਜਨਾਲਾ ਪੱਤਰਕਾਰ ਮਨਿੰਦਰ ਕੇਸਰ ਦੀ ਤਾਈ ਜੀ ਦਾ ਅਚਨਚੇਤ ਹੋਇਆ ਦੇਹਾਂਤ ਤੇ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਗਈ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਇਸ ਦੁੱਖ ਦੀ ਘੜੀ ਤੇ ਹੋਰ ਵੀ ਪੱਤਰਕਾਰ ਪਹੁੰਚੇ ਬਸੇ ਸਜੇ ਉਹ ਆਉਂਦੇ ਬਰਤ ਪਾਸੰਦਾ ਸੰਗਾ ਸੰ ਮੁਨਿਆ ਨੂੰ ਕਲਸ਼ ਕੀ ਦੇ ਅਨਤ ਜੀਵ ਪਾਵਦੇ ਕੇ ਮੁਨਿਆ ਨੂੰ ਕਲਸ਼ ਕੀ ਦੇ ਅਨਤ ਜੀਵ ਪਾਵਦੇ ਕੇ ਤੇਰੀ ਪਦ ਸਰੀਆ ਬਹੁਤ ਏਡਾ ਗਹਿਰਾ ਰਿਸ਼ਤਾ ਸੀ ਜਦੋਂ ਠੀਕ ਨਹੀਂ ਵੇਸੇ ਦੇ ਲੈ ਕੇ ਬੜੀ ਜਾਣਾ ਧਰ ਵਿੱਚ ਇਹ ਜਿੰਨਾ ਵੀ ਸਿਰ ਕੋਈ ਗੱਲ ਹੁੰਦੀ ਸੀ ਕਿ ਬਹੁਤ ਹੀ ਮੇਰੇ ਲਈ ਤਬਾਅ ਕਰੋ ਪ੍ਰਾਰਥਨਾ ਕਰੋ ਮੈਂ ਅਮੇਸ਼ਾ ਇਮਾਨ ਦੇ ਵਿੱਚ ਰਹਾ ਸੋ ਹਰ ਨਾਲ ਕਦੀ ਕੋਈ ਮੰਗ ਨਹੀਂ ਸੀ ਕਿ ਇਹ ਸਿਰ ਦੇ ਇਸ ਕਿ ਮੈਂ ਵਿਸ਼ਵਾਸ ਦੇ ਵਿੱਚ ਰਹਾ ਮੈਂ ਜਿੰਦਗੀ ਦੇ ਵਿਸ਼ਵਾਸ ਦੇ ਵਿੱਚ ਰਹਾ ਮੈਂ ਦੁੱਖਾਂ ਵਿੱਚ ਵੀ ਵਿਸ਼ਵਾਸ ਦੇ ਵਿੱਚ ਰਹਾ ਖੁਸ਼ੀ ਵਿੱਚ ਵੀ ਵਿਸ਼ਵਾਸ ਦੇ ਵਿੱਚ ਰਹਾ ਜਿੰਨੇ ਨੇ ਕਦੀ ਚਿੱਤੇ ਉਧਾਰ ਦਸਦੇ ਜਗਲੀ ਮਨਛਣੜਾ ਜਦਾ ਦਾਰੀਕਾ ਜਦਾ ਪਿਆਸ ਸ਼ੁਰੂ ਤੇ ਲੱਗ ਇੱਕ ਕਹਾਣੀ ਪੜ੍ਹਾਇਆ ਉਹਨਾਂ ਨੇ ਕੋਸ ਤੇ ਆਇਆ ਕਿ ਹਮੋਂ ਵੀ ਬੱਚੇ ਬੱਡੇ ਹੋ ਗਏ ਅਤੇ ਮੇਰੀ ਕੋ ਖਰਸ਼ਤ ਸੀ ਕਿ ਬੇਡਾ ਮੈਂ ਤਰੇ ਕਿਸ ਨਾ ਕਿਸੇ ਬੱਧੀ ਸ਼ਾਦੀ ਕਰੇ ਪਰ ਜੋ ਕਹਾਣੀ ਮਜਰੀ ਸੀ ਕਿ ਪ੍ਰਭੂ ਨੇ ਪਰਮਾਤਮਾ ਨੇ ਕਿਹਾ ਕਿ ਐਸੇ ਦੋ ਬੱਚੇ ਕੜੇ ਜਿਹਨੇ ਖਾਸ ਕਰ ਸਾਡੇ ਪਰਿਵਾਰ ਤੋਂ ਹੋਏ ਸਾਡੇ ਜਿਹਨੇ ਪੇੜੇ ਵੀ ਚਾਚਾ ਵੀ ਆ ਦਾਇਆ ਬੇਡੇ ਵੀ ਸਾਡੇ ਦਾਦੇ ਨਾਨਾ ਤੋ ਜਿਨੇ ਸਾਡੇ ਇਸੇ ਦਰ ਪੈਣ ਰਾਜਾ ਆਮ ਸਾਡੇ ਆਨ ਮਾਣੀਆਂ ਜਿਨੇ ਵੀ ਇਸ ਖਾਸ ਪ੍ਰਾਪਤ ਨੂੰ ਬਾਰੂਗਾਇਤ ਕੀਆ ਤੋ ਨ ਸਾਰਿਆਂ ਦਾ ਤੇ ਆਪਣੇ ਪਰਿਵਾਰ ਦੇ ਨੂੰ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਮੰਮੀ ਜੀ ਲਈ ਅੱਜ ਗਵਾਹੀ ਦਿੱਤੀ ਉਹਨਾਂ ਦੀ ਸ਼ਾਂਤੀ ਵਾਸਤੇ ਤੇ ਖਾਸ ਕਰਕੇ ਜਦੋਂ ਬਿਪਸਨ ਨੇ ਬਾਗ ਪਰੇ ਮੁਕਤ ਦਾ ਅਸਲ ਬਾਗ ਪਰੇ ਮੁਕਤ ਦਾ

ਇਹ ਬੜਾ ਆਦਰਯੋਗ ਅਸੀਂ ਅੱਜ ਦੁੱਖ ਦੀ ਘੜੀ 'ਚ ਪਹੁੰਚੇ ਹਾਂ ਆਪਣੇ ਸੀਨੀਅਰ ਪੱਤਰਕਾਰ ਮੰਦਰ ਕੇਸਰ ਕੋਲੇ ਜਿਨ੍ਹਾਂ ਦੀ ਤਜੀ ਦਾ ਅਚੰਚੇਦਿਆਂ ਹੋ ਗਿਆ ਹਾਂਜੀ ਮੰਦਰ ਜੀ ਜੋ ਹੈ ਬਹੁਤ ਮਾੜਾ ਹੋਇਆ ਅੱਜ ਦੁੱਖ ਦੀ ਘੜੀ 'ਚ ਕੀ ਕਹਿਣਾ ਚਾਹੁੰਦੇ ਹਾਂ ਹਾਂਜੀ ਸਭ ਤੋਂ ਪਹਿਲਾਂ ਤੇ ਪੱਤਰਕਾਰ ਸਾਹਿਬ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਅਸੀਂ ਦੁੱਖ ਦੀ ਘੜੀ ਵਿੱਚ ਸਾਡੇ ਕੋਲ ਪਹੁੰਚੇ ਹੋ ਕਿਉਂਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਮਾਂ ਦੀ ਕਮੀ ਕਦੀ ਕੋਈ ਪੂਰੀ ਨਹੀਂ ਕਰ ਸਕਦਾ ਜੀ ਬਾਕੀ ਮਾਤ-ਬਾਪ ਕੀ ਕਰਨਾ ਹੋਈ ਐ ਚੰਗੀ ਚੀਜ਼ ਹੋਈ ਆ ਕਿ ਮਤਲਬ ਦੋਹਾਂ ਚੋਂ ਦਿਨਾਂ ਦੇ ਵਿੱਚ ਵਿੱਚ ਜੀ ਸਾਨੂੰ ਪਤਾ ਹੀ ਨਹੀਂ ਲੱਗਾ ਇਸ ਚੀਜ਼ ਦਾ ਅੱਛਾ ਜੀ ਬਾਕੀ ਜਿਹੜੇ ਇਲਾਜ ਸੀ ਪੋਸਟਪ੍ਰੋਡਲ ਵਿੱਚ ਹਾਂਜੀ ਤੇ ਬਾਕੀ ਤੁਹਾਨੂੰ ਪਤਾ ਹੀ ਆ ਫਿਰ ਇਹੀ ਕਹੂੰਗਾ ਕਿ ਮਾਂ ਦੀ ਕਮੀ ਆਪਾਂ ਪੂਰੀ ਨਹੀਂ ਕਰ ਸਕਦੇ ਜੀ ਬਾਕੀ ਇਹੀ ਕਰਦੇ ਆ ਪ੍ਰਮਾਤਮਾ ਅਗੇ ਅਰਦਾਸ ਬੰਦੀ ਕਰਦੇ ਆ ਕਿ ਉਹਨਾਂ ਦੀ ਸੁਖ ਸ਼ਾਂਤੀ ਲਈ ਆਪਾਂ ਚਰਚ ਵਿੱਚ ਬਰੇਹ ਕਰਵਾਈ ਸੀ अच्छा जी पाक मासी की कुर्बानी चढ़ाई गई बाकी यही कहना चाहूंगा जी बाकी परमात्मा परिवार ਨੂੰ ਰਿਸ਼ਤੇਦਾਰਾਂ ਨੂੰ ਪਾਣਾ ਮਲਨ ਦਾ ਬਲ ਬਖਸ਼ਿਸ਼ ਕਰੇ ਬਹੁਤ ਧੰਨਵਾਦ ਮਹਿੰਦਰ ਜੀ ਅਸੀਂ ਵੀ ਆਪਣੇ ਚੈਨਲ ਵੱਲੋਂ ਅਰਦਾਸ ਕਰਦੇ ਹਾਂ ਕਿ ਵਿਛਲੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਥਾਂ ਬਖਸ਼ੇ ਧੰਨਵਾਦ